ਉਹ ਮੈਨੂੰ ਤੇਰਾ ਡੇਰੇ ਵਾਲੇ ਨੂੰ ਕਢਾ ਕੇ ਮੈਂ ਸਾਹਮਣੇ ਮਰਾਵਾਂਗੀ। ਮੈਨੂੰ ਸਾਹਮਣੇ ਮੁੰਡੇ ਦੇ ਕੈਂਚੀ ਮੇਰੇ ਦੇ ਮਾਰੀ ਹੈ ਤਿੰਨ ਚਾਰ ਕਮੇਟੀ ਦੇ ਅੱਗੇ। ਮੈਂ ਕਿਹਾ ਸੱਟ ਲੱਗੀ ਹੋਣੀ, ਸ਼ਾਇਦ ਹਸਪਤਾਲ 'ਚ ਜਾ ਕੇ ਦੇ ਕੇ ਆਵਾਂ। ਅੱਗੇ ਮਾਰਿਆ ਪਿਆ ਹੈ, ਇਹਨਾਂ ਦੀ ਦੁਸ਼ਮਣੀ ਲੱਗੀ ਹੋਈ ਸੀ। ਮੈਂ ਤਾਂ ਆਪ ਗਰੀਬ ਹਾਂ, ਮਾਰ ਕੇ ਇਹਨਾਂ ਨੇ ਸੁੱਟਤਾ ਕੱਲ ਦਾ।
ਦੋਸਤ ਸੀ ਜਾਂ ਕੀ ਸੀਗਾ ਇਹਦਾ?
ਨਹੀਂ ਦੋਸਤ ਦੋਸਤ ਕੋਈ ਨਹੀਂ, ਸਾਡੀ ਦੁਸ਼ਮਣੀ ਲੱਗੀ ਹੋਈ ਸੀ ਉਹਦੇ ਨਾਲ। ਪਹਿਲਾਂ ਵੀ ਉਹਨੂੰ ਮਾਰਦਾ ਸੀ, ਕਈ ਵਾਰੀ ਲੜਾਈ ਹੋਈ ਸੀ, ਹਟਾਤਾ ਸੀ ਪੰਚਾਇਤ ਨੇ ਫੈਸਲਾ ਕਰਕੇ। ਹੁਣ ਉਹਨੇ ਇਕੱਲੇ ਨੂੰ ਬਸ ਦੇਖ ਕੇ ਮਾਰਤੀ ਕੈਂਚੀ, ਤਿੰਨ ਚਾਰ ਕੈਂਚੀਆਂ ਮਾਰੀਆਂ ਇੱਥੇ। ਕੈਂਚੀ ਕੈਂਚੀ ਮਾਰੀ ਆ, ਕੈਂਚੀ ਪਰੋਈ ਆ ਇੱਥੇ, ਢੇਰੀਆਂ ਲੱਗੀਆਂ ਪਈਆਂ ਖੂਨ ਦੀਆਂ ਉੱਥੇ।
ਕੌਣ ਸੀ ਜਿਹਨੇ ਮਾਰੀ?
ਪਿਛਲੀ ਦੁਸ਼ਮਣੀ ਸੀ ਤਾਈ ਤੋਂ ਮਾਰਿਆ ਹੈ। ਮੈਨੂੰ ਇਨਸਾਫ ਦਿੱਤਾ ਜਾਵੇ ਬਸ ਮੇਰੇ ਮੁੰਡੇ ਦਾ, ਹੋਰ ਕੁਛ
ਇਨਸਾਫ ਦਿੱਤਾ ਜਾਵੇ।
ਜਿੰਨਾ ਉਹਨੂੰ ਮਾਰਿਆ ਰੁਕ।
ਨਹੀਂ ਮੈਂ ਚਾਹੀਦਾ। ਸ਼ਾਂਤੀ
क्या अ, बात हुई है?
ਹੈਂ।
क्या बात हुई है?
ਕੀ ਗੱਲ ਹੋ
ਮੁੰਡੇ ਦੇ ਨਾਲ ਮੁੰਡੇ ਦੇ ਕੈਂਚੀ ਮੇਰੇ ਦੇ ਮਾਰੀ ਹੈ ਤਿੰਨ ਚਾਰ ਕਮੇਟੀ ਦੇ ਅੱਗੇ, ਕਮੇਟੀ ਦੇ ਅੱਗੇ ਮਾਰਿਆ।
ਹੂੰ
ਪੰਜ ਵਜੇ ਮੈਨੂੰ ਸ਼ਾਮ ਨੂੰ ਪਤਾ ਲੱਗਿਆ, ਚਾਹ ਕਰਦੀ ਸੀ, ਕਹਿੰਦੀ ਮੁੰਡੇ ਦੇ ਸੱਟ ਲੱਗੀ, ਉਹਦੀ ਭੈਣ ਆ ਫੌਜੀ ਦੀ। ਤੇ ਮੈਂ ਆਈ, ਮੈਂ ਕਿਹਾ ਸੱਟ ਲੱਗੀ ਹੋਣੀ, ਸ਼ਾਇਦ ਹਸਪਤਾਲ 'ਚ ਜਾ ਕੇ ਦੇ ਕੇ ਆਵਾਂ। ਅੱਗੇ ਮਾਰਿਆ ਪਿਆ ਹੈ, ਇਹਨਾਂ ਦੀ ਦੁਸ਼ਮਣੀ ਲੱਗੀ ਹੋਈ ਸੀ। ਮੈਂ ਤਾਂ ਆਪ ਗਰੀਬ ਹਾਂ, ਉਹ ਬੰਦਾ ਵੀ ਬੁੱਢਾ ਆਇਆ ਸੀ, ਕੀ ਕਰ ਸਕਦੇ, ਮਾਰ ਕੇ ਇਹਨਾਂ ਨੇ ਸੁੱਟਤਾ ਕੱਲ ਦਾ।
ਨਹੀਂ, ਕੌਣ ਸੀ ਬੰਦਾ, ਕੌਣ ਸੀਗਾ ਉਹ?
ਉਹ ਫੌਜੀ ਆ, ਉਹਦੇ ਦੋ ਮੁੰਡੇ ਐ, ਦੋ ਮੁੰਡੇ ਹੈਗੇ ਉਹਦੇ।
ਕੀ ਇਹ ਦੋ ਦੋਸਤ ਸੀ ਜਾਂ ਕੀ ਸੀਗਾ ਇਹਦਾ?
ਨਹੀਂ ਦੋਸਤ ਦੋਸਤ ਕੋਈ ਨਹੀਂ, ਸਾਡੀ ਦੁਸ਼ਮਣੀ ਲੱਗੀ ਹੋਈ ਸੀ ਉਹਦੇ ਨਾਲ।
ਮੱਲੇ ਦਾ ਸੀ, ਮੱਲੇ ਦਾ ਸੀ।
ਪਹਿਲਾਂ ਵੀ ਉਹਨੂੰ ਮਾਰਦਾ ਸੀ, ਕਈ ਵਾਰੀ ਲੜਾਈ ਹੋਈ ਸੀ, ਹਟਾਤਾ ਸੀ ਪੰਚਾਇਤ ਨੇ ਫੈਸਲਾ ਕਰਕੇ।
ਹੂੰ
ਫਿਰ ਹੁਣ ਉਹਨੇ ਇਕੱਲੇ ਨੂੰ ਬਸ ਦੇਖ ਕੇ ਮਾਰਤੀ ਕੈਂਚੀ, ਤਿੰਨ ਚਾਰ ਕੈਂਚੀਆਂ ਮਾਰੀਆਂ ਇੱਥੇ, ਸਾਰਾ ਖੂਨ ਉੱਥੇ।
ਕੀ ਮਾਰਿਆ ਕੀ ਹੈ?
ਹੈਂ
ਕੀ ਮਾਰਿਆ ਕੀ ਹੈ?
ਕੈਂਚੀ ਮਾਰੇ,
ਕੈਂਚੀ ਕੱਪੜੇ ਕੱਟਣੇ ਵਾਲੀ।
ਕੈਂਚੀ ਕੈਂਚੀ ਮਾਰੀ ਆ, ਕੈਂਚੀ ਪਰੋਈ ਆ ਇੱਥੇ, ਸਾਰੇ ਥਾਣੇ 'ਚ ਢੇਰੀਆਂ ਲੱਗੀਆਂ ਪਈਆਂ ਖੂਨ ਦੀਆਂ
ਅੱਛਾ,
ਕੌਣ ਸੀ ਜਿਹਨੇ ਮਾਰੀ?
ਉੱਥੇ।
ਜਿਹਨੇ ਮਾਰੀ ਕਿਹਨੇ ਹੈ?
ਉਹ ਫੌਜੀ ਨੇ ਇੱਕ ਦੋ ਮੁੰਡੇ ਆ ਉਹਨਾਂ ਦੇ, ਤਿੰਨ ਚਾਰ ਜਾਣੇ ਫੜਦੇ ਸੀ।
ਉਹਦੇ ਦੋ ਮੁੰਡੇ ਆ।
ਇੰਨਾ ਲੰਬਾ ਮੇਰਾ ਮੁੰਡਾ ਹੈ, ਉਹ ਕਿੱਥੇ ਹੱਥ ਵੀ ਨਹੀਂ।
ਇਹ ਕਾਰਨ ਕੀ ਹੈ ਮਾਤਾ ਜੀ ਮਾਰਨ ਦਾ? ਕੋਈ ਰੰਜਿਸ਼ ਵਗੈਰਾ ਸੀ ਤੁਹਾਡੀ ਕੋਈ ਉਹਨਾਂ ਨਾਲ?
ਹਾਂਜੀ, ਪਿਛਲੀ ਦੁਸ਼ਮਣੀ ਸੀ ਪੁਰਾਣੀ।
ਹਾਂ, ਪਿਛਲੀ ਦੁਸ਼ਮਣੀ ਸੀ ਤਾਈ ਤੋਂ ਮਾਰਿਆ ਹੈ। ਮੈਨੂੰ ਕੱਲ ਦਾ ਕੋਈ ਹੱਲ ਜਵਾਬ ਨਹੀਂ ਕੋਈ ਦੇ ਰਹੇ।
ਕੀ ਨਾਮ ਕੀ ਤੁਹਾਡੇ ਮੁੰਡੇ ਦਾ? ਨਾਮ ਕੀ ਸੀਗਾ?
ਮਨੋਜ
ਕਿੱਥੇ ਰਹਿੰਦਾ, ਕਿੱਥੇ ਸੀਗਾ?
ਇੱਥੇ ਹੀ ਮੀਟ ਮਾਰਕੀਟ ਵੀ, ਆਜ਼ਾਦ ਨਗਰ ਵੀ ਜਗ੍ਹਾ ਸੀ ਉਹਦੀ।
ਕਿੱਥੇ ਖੰਨੇ ਕਿੱਥੇ ਰਹਿੰਦਾ ਸੀਗਾ?
ਮੀਟ ਮਾਰਕੀਟ ਹੀ ਰਹਿੰਦੇ।
ਹੈਂ, ਆਜ਼ਾਦ ਨਗਰ ਜਗ੍ਹਾ
ਆਜ਼ਾਦ ਨਗਰ ਇਹਦਾ ਕਿੱਥੇ ਰਹਿੰਦਾ ਸੀ?
ਯਾਦ ਨਗਰ ਕਹੇ ਥਾਂ ਲਿੱਤੀ ਹੋਈ ਸੀ।
ਸੀ, ਮੇਰੇ ਪਾਸੇ ਘਰ ਸੀ ਮੇਰਾ, ਥਾਂ ਲਿੱਤੀ ਹੋਈ ਸੀ।
ਮੇਰਾ ਘਰ ਇੱਧਰ ਹੀ ਹੈ।
ਹੁਣ ਕੀ ਮੰਗ ਕੀ ਕਰਦੇ ਹੋ ਤੁਸੀਂ?
ਮੈਂ ਮੰਗ ਉਹਦਾ ਉਹੀ ਚਾਹੁੰਦੀ ਹੈ ਬਈ ਮੈਨੂੰ ਇਨਸਾਫ ਦਿੱਤਾ ਜਾਵੇ ਬਸ ਮੇਰੇ ਮੁੰਡੇ ਦਾ, ਹੋਰ ਕੁਛ
ਇਨਸਾਫ ਦਿੱਤਾ ਜਾਵੇ।
ਜਿੱਦਾਂ ਉਹਨੂੰ ਮਾਰਿਆ, ਰੋਕੂ ਵੀ ਸਜ਼ਾ ਦੇਵੇਂ।
ਨਹੀਂ ਮੈਂ ਚਾਹੁੰਦੀ। ਜਿੱਦਾਂ ਮੈਂ ਮੇਰੇ ਨੂੰ ਮਾਰਿਆ ਜਵਾਨ ਮੁੰਡੇ ਨੂੰ, ਮੈਂ ਕੀ ਦੇਖਦੀ ਹਾਂ, ਉਹਨੂੰ ਸਜ਼ਾ ਦਿੱਤੀ ਜਾਵੇ ਬਸ। ਵੀਹ ਸਾਲ ਜੇ ਮੇਰੇ ਸਾਹਮਣੇ ਕਰ ਦੋ, ਜੇ ਮੈਂ ਜਿੱਦਾਂ ਮੇਰਾ ਮੁੰਡਾ ਪਿਆ ਉਦਾਂ ਹੀ ਮਾਰ ਕੇ ਮੈਂ ਨਾਲ ਹੀ
ਆ ਜਿਹੜੇ ਫਰਾਰ ਹੋਏ ਨਾ,
ਮੌਕੇ ਤੇ ਡੈਥ ਹੋ ਗਈ ਸੀ ਮੁੰਡੇ ਦੇ ਤੁਹਾਡੀ?
ਰਖਾ ਦਿਆਂ। ਹਾਂ, ਸਾਰੀ ਦੁਨੀਆ ਦੇਖਦੀ ਆ ਉੱਥੇ।
ਨਹੀਂ, ਜਿਹੜੀ ਡੈਥ ਹੋਈ ਹੈ ਇੱਥੇ ਹਸਪੀਟਲ ਆ ਕੇ ਹੋਈ ਉਹਦੀ?
ਅ, ਨਾ ਥਾਣੇ 'ਚ ਹੋਈ ਹੈ,
ਥਾਣੇ 'ਚ ਹੋਈ ਜੀ, ਥਾਣੇ 'ਚ।
ਥਾਣੇ 'ਚ ਜੀ ਉੱਥੇ ਖੂਨ ਚੱਲਿਆ ਵਾ ਜੀ ਪੂਰਾ।
ਥਾਣੇ 'ਚ ਸਾਰਾ ਖੂਨ ਦੀ ਢੇਰੀਆਂ ਲੱਗੀਆਂ ਪਈਆਂ ਉੱਥੇ। ਥਾਣੇ ਆਲਿਆਂ ਨੇ ਖੁਦ ਕੈਂਚੀ ਫੜੀ ਹੈ।
ਕਿਸੇ ਨੇ ਰੋਕਣ ਦੀ ਕੋਸ਼ਿਸ਼ ਨਹੀਂ ਕੀਤੀ? ਉੱਥੇ ਕੋਈ ਲੋਕ ਖੜੇ ਨਹੀਂ ਸੀ?
ਨਾ, ਕੋਈ ਨਹੀਂ, ਕੋਈ ਨਹੀਂ, ਥਾਣੇ ਨੇ ਕੋਸ਼ਿਸ਼ ਕੀਤੀ।
ਡਰਦੇ ਮਾਰੇ ਕੋਈ ਨੇੜੇ ਨਹੀਂ ਲੱਗਿਆ ਜੀ ਉੱਥੇ।
ਰਿਸ਼ਵਤ ਖਾਣ ਵਾਲੀ ਪੁਲਿਸ ਹੈ ਇਹ, ਰਿਸ਼ਵਤ ਖਾਣ ਵਾਲੀ ਪੁਲਿਸ ਹੈ। ਮੈਨੂੰ ਗੱਲ ਦਾ ਕੋਈ ਹੱਲ ਨਹੀਂ, ਜਵਾਬ ਨਹੀਂ।
ਉੱਥੇ ਜੀ ਖੂਨ ਹੀ ਖੂਨ ਨਿਕਲਿਆ ਪਿਆ ਜੀ।
ਇੱਧਰ ਦੇਖਿਓ। ਹਾਂ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਰੀਨਾ ਜੀ।
ਕੀ ਨਾਮ ਸੀ ਤੁਹਾਡੇ ਘਰ ਵਾਲੇ ਦਾ ਜੀ?
ਮਨੋਜ ਮੇਰੇ ਘਰ ਵਾਲਾ ਦੇ ਨਾਂ ਸੀ। ਪਾਰਕ ਦੇ ਕੋਲ ਕਮੇਟੀ ਦੇ ਅੱਗੇ ਕੰਨਾਂ ਦੀ ਮੈਲ ਕੱਢਦਾ ਸੀ। ਉੱਥੇ ਤਿੰਨ ਚਾਰ ਬੰਦਿਆਂ ਨੇ ਉਹਨੂੰ ਸਾਜ਼ਿਸ਼ ਬਣਾ ਕੇ ਉੱਥੇ ਕੁੱਟਿਆ ਔਰ ਕੈਂਚੀ ਚੱਕੇ ਉਹਦੇ ਉੱਥੇ ਪਰੋਈ ਹੈ। ਮੈਂ ਹੀ ਇੱਥੇ ਮਾਰੀ ਹੈ ਅੱਖੀਆਂ 'ਚ, ਤੇ ਉਹ ਖੂਨ ਪਾਣੀ ਚੁਆਂਦਾ ਚੁਆਂਦਾ ਅੰਦਰ ਗਿਆ।
ਕਿੱਥੇ ਮਾਰੀ, ਕਿੱਥੇ ਮਾਰੀ, ਕਿੱਥੇ ਕੈਂਚੀ?
ਪੁਲਿਸ ਦੇ ਉੱਥੇ ਮਦਦ ਮੰਗੀ, ਪੁਲਿਸ ਦੇ ਪੁਲਿਸ ਨੂੰ ਕਿਹਾ ਕਿ ਮੇਰੀ ਮਦਦ ਕਰੋ। ਉਹਨਾਂ ਨੇ ਚੱਕੇ ਉਹਨੂੰ ਕਿਹਾ ਤਾਂ ਕਿ ਤੂੰ ਹਸਪਤਾਲ ਜਾ। ਉਹ ਸਦ ਵਾਪਸ ਆਂਦਾ ਹੋਣਾ ਤਾਂ ਉੱਥੇ ਮੁੰਦਾ ਪੈ ਗਿਆ, ਉੱਥੇ ਖੂਨ ਦੀ ਇੰਨੀ ਢੇਰੀ ਲੱਗੀ ਹੋਈ ਹੈ, ਉੱਥੇ ਹੀ ਮੌਕੇ ਤੇ ਪੂਰਾ ਹੋ ਗਿਆ ਜੀ। ਮੈਂ ਹੀ Punjab Punjab ਸਰਕਾਰ ਤੋਂ ਇਹ ਬੇਨਤੀ ਕਰਦੀ ਹਾਂ, ਜਿਹੜੇ ਫਰਾਰ ਹਨ, ਆ ਜਿਹੜੀ ਉਹਦੀ ਭੈਣ ਸਰੇਖਾ ਹੈ, ਜਿਹੜੀ ਉਹਨਾਂ ਨੂੰ ਬੜਾਵਾ ਦਿੰਦੀ ਹੈ ਕਿ ਮੈਂ ਤੁਸੀਂ ਜੋ ਵੀ ਕੁਝ ਕਰੋ, ਮੈਂ ਤੁਹਾਡੇ ਪਿੱਛੇ ਹਾਂ। ਮੇਰੀ Punjab ਸਰਕਾਰ ਤੋਂ ਇਹ ਬੇਨਤੀ ਹੈ, ਮੈਨੂੰ ਵੱਧ ਤੋਂ ਵੱਧ ਇਨਸਾਫ ਦਿੱਤਾ ਜਾਵੇ ਔਰ ਜਿਹੜੇ ਫਰਾਰ ਬੰਦੇ ਨਾ, ਉਹਨਾਂ ਨੇ ਉਹਨਾਂ ਦੇ ਉੱਤੇ ਕਾਰਵਾਈ ਕੀਤੀ ਜਾਵੇ।
ਭਾਈ, ਕੀ ਨਾਮ ਹੈ ਆਪਣਾ?
ਹਾਂਜੀ ਸਰ, ਮੇਰਾ ਨਾਮ ਕਾਲੂ ਹੈ ਜੀ।
ਕਾਲੂ।
ਹਾਂਜੀ।
ਅੱਛਾ, ਕੀ ਹੋਇਆ ਸੀ ਆਪਣੇ ਬ੍ਰਦਰ ਨੂੰ?
ਤੇ ਸਰ ਮੇਰੇ ਵੱਡੇ ਭਾਈ ਨੂੰ ਮਾਰਤਾ ਜੀ, ਤੇ ਫੌਜੀ ਦੇ ਮੁੰਡਿਆਂ ਦੇ ਨਾਲ ਪਹਿਲਾਂ ਵੀ ਸ- ਸਾਡੀ ਦੁਸ਼ਮਣੀ ਚੱਲਦੀ ਰਹੀ ਹੈ। ਦੋ ਤਿੰਨ ਵਾਰ ਲੜਾਈ ਹੋਈ ਹੈ, ਜਾਣੀ ਕਿ ਛੋਟੀ ਮੋਟੀ ਹੋਈ ਹੈ ਜੀ। ਉਹ ਜਾਣੀ ਕਿ ਪੰਚਾਇਤੀ ਫੈਸਲਾ ਸੀ ਕਰ ਦਿੱਤਾ ਸੀ ਜੀ।
ਫਿਰ ਰਾਤੀ ਕੀ ਹੋਇਆ ਸੀ? ਰਾਤੀ ਕੀ ਡਰਿੰਕ ਵਗੈਰਾ ਕਰਦੇ ਪਏ ਸੀ ਉੱਥੇ ਬਹਿ ਕੇ?
ਨਹੀਂ ਜੀ, ਡਰਿੰਕ ਨਹੀਂ ਜੀ, ਉਹ ਕੰਨਾਂ ਦੀ ਮੈਲ ਕੱਢਦਾ ਜੀ। ਉੱਥੇ ਬੈਠਾ ਸੀਗਾ ਉਹ, ਤੇ ਉੱਥੇ ਬੈਠਾ ਜੀ, ਉਹਨੇ ਕੋਈ ਦੋ ਸੌ ਰੁਪਇਆ ਕੰਨਾਂ ਦੀ ਮੈਲ ਵਿੱਚੋਂ ਬਣਾਇਆ ਸੀਗਾ, ਉਹਦੇ ਵਿੱਚੋਂ ਉਹ ਸੌ ਰੁਪਇਆ ਮੰਗਦਾ ਸੀਗਾ ਫੌਜੀ। ਕਹਿੰਦੇ ਜੀ ਭਾਈ ਮੈਨੂੰ ਸੌ ਰੁਪਇਆ ਦਿਓ। ਉਹ ਮੇਰੇ ਭਾਈ ਨੇ ਨਹੀਂ ਦਿੱਤਾ ਜੀ ਸੌ ਰੁਪਇਆ। ਉਹ ਕਹਿੰਦਾ ਭਾਈ ਮੈਂ ਕਹਿੰਦਾ ਆਪਣੀ ਮਿਹਨਤ ਦੇ ਪੈਸੇ ਤੈਨੂੰ ਕਹਿੰਦਾ ਕਿਵੇਂ ਦੇ ਦੇਵਾਂ, ਆਪਣੀ ਮੈਂ ਜਿੱਦਾਂ ਮਿਹਨਤ ਕੀਤੀ ਹੈ ਇੱਦਾਂ ਤੂੰ ਵੀ ਮਿਹਨਤ ਕਰ ਸਕਦਾ ਹੈ। ਤੇ ਤਾਂ ਕਰਕੇ ਜੀ ਉਹਦੀ ਦਾਰੂ ਦੂਰੂ ਫੌਜੀ ਨੇ ਪੀਤੀ ਹੋਈ ਸੀ ਜੀ। ਉਸੇ ਟਾਈਮ ਜੀ ਕੈਂਚੀ ਮਾਰ ਕੇ ਜੀ ਉਹਨੂੰ ਮਾਰਤਾ ਜੀ। ਉਹ ਮਰਿਆ ਮਰਿਆ ਜੀ ਥਾਣੇ ਦੇ ਵਿੱਚ ਗਿਆ। ਜਿਹੜੇ ਥਾਣੇ ਵਾਲੇ ਨੇ ਸਰ, ਉਹਨਾਂ ਨੇ ਖੁਦ ਦੇਖਿਆ, ਇਹ ਕੈਂਚੀ ਉੱਥੋਂ ਬਰਾਮਦ ਕੀਤੀ ਹੈ। ਇਹ ਥਾਣੇ ਵਾਲੇ ਤੋਂ ਪੁੱਛਿਆ ਜਾਵੇ ਕਿ ਕਿਹਨੇ ਬਰਾਮਦ ਕੀਤੀ ਹੈ ਜੀ, ਕਿਹਨੇ ਨਹੀਂ। ਸਾਡੇ ਮੂਹਰੇ ਅਸੀਂ ਸਰਕਾਰ ਤੋਂ ਇਹੀ ਦਰਖਾਸਤ ਕਰਦੇ ਹਾਂ ਕਿ ਸਾਡੇ ਮੀਡੀਆ ਦੇ ਮੂਹਰੇ ਕਿ ਇਹੀ ਕਹਵੇ ਕਿ ਭਾਈ ਸਾਨੂੰ ਇਨਸਾਫ ਦਿੱਤਾ ਜਾਵੇ ਜੀ ਬਸ।
ਕੀ ਕੰਮ ਕੀ ਕਰਦਾ ਤੁਹਾਡਾ ਭਾਈ? ਮੋ- ਇਹੀ ਕੰਮ ਕਰਦਾ ਸੀ?
ਆਹੀ ਕੰਨਾਂ ਦੀ ਮੈਲ ਕੱਢਦਾ ਸੀਗਾ, ਦੋ ਤਿੰਨ ਸੌ ਰੁਪਇਆ ਕਮਾਉਂਦਾ ਸੀਗਾ।
ਕਿੰਨੀ ਉਮਰ ਕਿੰਨੀ ਕੁ ਸੀ? ਉ- ਉਮਰ ਕਿੰਨੀ ਸੀ? ਵਿਆਹ ਹੋਇਆ ਸੀ?
ਹਾਂਜੀ, ਵਿਆਹਿਆ ਹੋਇਆ ਸੀ ਜੀ। ਆ ਘਰ ਵਾਲੀ ਜੀ, ਦੋ ਦੋ ਜਵਾਕ ਹੈ ਜੀ, ਇੱਕ ਇੱਕ ਛੋਟਾ ਹੈ ਜੀ, ਇੱਕ ਵੱਡੀ ਗੁੱਡੀ ਹੈ ਜੀ।
ਕਿੰਨੇ ਬੱਚੇ ਕਿੰਨੇ ਆ? ਕੁੜੀ ਵਿਆਹੀ ਹੋਈ ਆ?
ਹਾਂਜੀ, ਮੈਂ ਜਾਣੀ ਕਿ ਜੋ ਉਹਦਾ ਸਾਗਾ ਚਾਚਾ ਲੱਗਦਾ ਜੀ। ਮੈਂ
ਕੀ ਮੰਗ ਕੀ ਕਰਦੇ ਤੁਸੀਂ?
ਮੈਂ ਮੰਗ ਸਰ ਦਰਖਾਸਤ ਇਹੀ ਕਰਦਾ ਸਰਕਾਰ ਤੋਂ ਕਿ ਸਾਨੂੰ ਇਨਸਾਫ ਦਿੱਤਾ ਜਾਵੇ, ਸਖਤ ਤੋਂ ਸਖਤ ਉਹਨਾਂ ਦੇ ਉੱਤੇ ਕਾਰਵਾਈ ਕੀਤੀ ਜਾਵੇ। ਤੇ ਉਹ ਜਿਹੜੇ ਦੋ ਮੁੰਡੇ ਨੇ ਜੀ, ਇੱਕ ਸਰੇਖਾ ਹੈ ਜੀ, ਉਹਦੀ ਭੈਣ ਦਾ ਨਾਂ ਹੈ ਜੀ, ਇੱਕ ਸਰੇਖਾ ਕਹਿੰਦੀ ਹੈ, ਕਹਿੰਦੇ ਮੈਂ ਕਹਿੰਦੇ ਤਿੰਨ ਲੱਖ ਲਾ ਦੂੰਗੀ, ਪੰਜ ਲੱਖ ਲਾ ਦੂੰਗੀ, ਹੈਨਾ ਦਾ ਮੁੰਡਾ ਮਾਰਨਾ ਮਾਰਨਾ ਹੈ। ਉਹ ਜੀ ਅੱਜ ਉਹੀ ਉਹੀ ਦਿਨ ਆ ਗਿਆ ਜੀ, ਇਹ ਸਾਡਾ ਮੁੰਡਾ ਮਾਰਤਾ ਜੀ। ਤੇ ਸਾਨੂੰ ਇਹੀ ਅਸੀਂ ਸਰਕਾਰ ਤੋਂ ਦਰਖਾਸਤ ਕਰਦੇ ਜੀ, ਇਨਸਾਫ ਦਿੱਤਾ ਜਾਵੇ ਜੀ।
ਸਾਰਾ ਟੱਬਰ ਘਰ ਤੋਂ ਫਰਾਰ ਹੈ।
ਸਾਰੇ ਘਰ ਦੇ ਫਰਾਰ ਹੋ ਗਏ, ਕੋਈ ਵੀ ਨਹੀਂ ਜੀ ਉੱਥੇ।
ਇਹ ਮਨੋਜ ਕੁਮਾਰ ਨਾਮ ਦਾ ਬੰਦਾ ਸੀਗਾ, ਇਹ ਜੁੱਤੀ ਗਾਂਠਣੇ ਦਾ ਕੰਮ ਕਰਦਾ ਸੀ, ਉਮਰ ਪੰਜਾਹ ਸਾਲ ਸੀ। ਦੂਜਾ ਫੌਜੀ ਜਿਹੜਾ ਮਹਿੰਦਰ ਸਿੰਘ ਫੌਜੀ, ਉਹ ਆਪਣਾ ਕ੍ਰਿਸ਼ਨਾ ਨਗਰ ਦਾ ਰਹਿਣ ਵਾਲਾ ਸੀਗਾ। ਇਹ ਦੋਨੋਂ ਉੱਥੇ ਬੈਠ ਕੇ, ਇੱਥੇ ਆਪਣੇ ਖੰਨੇ ਬੈਠ ਕੇ ਇਹਨਾਂ ਨੇ ਗੱਲਬਾਤ ਕੀਤੀ, ਦੋਸਤ ਸੀਗੇ ਆਪਸ 'ਚ। ਫਿਰ ਇਹਨਾਂ ਨੇ ਪੈਸੇ ਇਕੱਠੇ ਕਰਕੇ ਦਾਰੂ ਦੀ ਦਾਰੂ ਦੀ ਬੋਤਲ ਲੈ ਕੇ ਆਏ। ਫਿਰ ਇਹਨਾਂ ਨੇ ਇਕੱਠੇ ਬੈਠ ਕੇ ਦਾਰੂ ਪੀਤੀ। ਫਿਰ ਇਹਨਾਂ ਦੀ ਆਪਸ 'ਚ ਕੋਈ ਕਹਿ ਸੁਣੀ ਹੋ ਗਈ ਆਪਸ 'ਚ। ਤੋ ਇਹਨਾਂ ਨੇ ਦੂਜੇ ਨੇ ਜਿਹੜੇ ਮਹਿੰਦਰ ਸਿੰਘ ਫੌਜੀ ਨੇ, ਨਹੀਂ ਫੌਜੀ ਨੇ ਇਹਨਾਂ ਨੇ ਕੈਂਚੀ ਮਾਰੀ, ਇਹ ਕੈਂਚੀ ਮਾਰੀ, ਫਿਰ ਦੂਜੀ ਮਾਰੀ, ਫਿਰ ਉਹ ਘਾਇਲ ਹੋ ਗਿਆ। ਇੰਨੇ ਮੈਂ S H O city two ਉੱਥੋਂ ਆ ਗਏ। ਉਹਨਾਂ ਨੇ ਪੁੱਛਿਆ ਕੀ ਗੱਲਬਾਤ ਹੋਈ। ਉਹਨਾਂ ਨੇ ਗੱਲਬਾਤ ਹੋਈ ਕਿ ਵੀ ਸਾਡਾ ਝਗੜਾ ਹੋ ਗਿਆ ਐਂ ਕਰਕੇ। ਫਿਰ ਉਹਨਾਂ ਨੇ ਉੱਥੇ ਹਸਪੀਟਲ ਐਡਮਿਟ ਕਰਾਇਆ। ਐਡਮਿਟ ਕਰਾਉਣ ਦੇ ਬਾਅਦ ਉੱਥੇ ਉਹਨਾਂ ਦੀ ਮ੍ਰਿਤੂ ਹੋ ਗਈ, ਡੈਥ ਹੋ ਗਈ। ਉਹ ਜਿਹੜਾ ਜਿਹੜਾ ਮਾਰਨ ਵਾਲਾ ਸੀ ਉਹ ਬੰਦਾ ਫੜ ਲਿਆ ਗਿਆ ਅਤੇ ਉਹਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ।